ਮੋਬਾਈਲ ਦੀ ਦੁਕਾਨ ਚਲਾਉਣ ਵਾਲੇ ਦੋ ਸਾਥੀ ਆਪਣਾ ਸਮਾਨ ਲੈਣ ਦੇ ਲਈ ਚੰਡੀਗੜ੍ਹ ਵੱਲ ਜਾ ਰਹੇ ਸੀ ਕਿ ਅਚਾਨਕ ਰਸਤੇ ਵਿੱਚ ਇੱਕ ਮੋਟਰਸਾਈਕਲ ਸਵਾਰ ਡਿੱਗਦਾ ਹੋਇਆ ਵਿਖਾਈ ਦਿੱਤਾ ਤੇ ਇਸ ਤੋਂ ਬਾਅਦ ਜਦੋਂ ਗੱਡੀ ਰੋਕ ਕੇ ਉਹਨਾਂ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਪਿੱਛੇ ਤੋਂ 7-8 ਹੋਰ ਵਿਅਕਤੀਆਂ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਉਹਨਾਂ ਤੇ ਧਾਵਾ ਬੋਲ ਦਿੱਤਾ ਤੇ ਉਹਨਾਂ ਤੋਂ ਜਿੰਨੀ ਵੀ ਨਕਦੀ ਸੀ ਉਹ ਵੀ ਖੋਹ ਲਈ ਤੇ ਉਸ ਤੋਂ ਬਾਅਦ ਉਹਨਾਂ ਦੀ ਬੁਰੀ ਤਰ੍ਹਾਂ ਕੁੱਟਮਾਰ ਵੀ ਕੀਤੀ। ਮਾਮਲਾ ਖੰਨਾ ਤੋਂ ਖਮਾਣੋ ਜਾਂਦੀ ਸੜਕ ਤੇ ਮਾਣੂਪੁਰ ਪਿੰਡ ਦੇ ਕੋਲ ਦਾ ਹੈ, ਜਿੱਥੇ ਕਿ ਇਹ ਘਟਨਾ ਵਾਪਰੀ ਹੈ। ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਲੁਟੇਰੇ ਫਰਾਰ ਦੱਸੇ ਜਾ ਰਹੇ ਨੇ ਤੇ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ, ਜਿੱਥੇ ਕਿ ਉਹਨਾਂ ਦਾ ਇਲਾਜ ਕਰਵਾਇਆ ਜਾ ਰਿਹਾ ਹੈ।
ਸੜਕ 'ਤੇ ਮੋਟਰਸਾਈਕਲ ਚੱਕਣ ਲੱਗੇ ਸੀਗੇ, ਮਗਰੋਂ ਆ ਕੇ ਬੰਦਿਆਂ ਨੇ ਸੱਟਾਂ ਮਾਰੀਆਂ ਜੀ ਸਾਡੇ।
ਕਿੱਥੇ, ਇਹ ਕਿਹੜੀ ਜਗ੍ਹਾ ਤੋਂ ਜਾ ਰਹੇ ਸੀ?
ਇਹ ਮਾਨੂਪੁਰ ਕੋਲੇ ਜਾ ਰਹੇ ਸੀਗੇ ਜੀ ਇਹ।
ਖੰਨੇ ਤੋਂ।
ਖੰਨੇ ਤੋਂ ਸੂਏ ਸੂਏ ਜਿਹੜਾ ਖਮਾਣੋ ਨੂੰ ਰਸਤਾ ਜਾਂਦਾ, ਉਹ ਰਸਤੇ ਦੇ ਉੱਪਰ ਹੋਈ ਹੈ ਜੀ।
ਹੂੰ ਹੂੰ ਕਦੋਂ ਕੁ ਦੀ ਘਟਨਾ ਹੈ?
ਇਹ ਜੀ 3-4 ਕੁ ਵਜੇ ਦੀ ਆ। ਹਾਂਜੀ,
ਕਿੰਨੇ ਲੋਕ ਸੀ ਜਿਨ੍ਹਾਂ ਨੇ ਲੁੱਟ ਦੀ ਵਾਰਦਾਤ ਕੀਤੀ ਹੈ?
ਉਹ 7-8 ਜਾਣੇ ਸੀਗੇ ਜੀ।
ਤੁਸੀਂ ਕਾਹਦੇ ਤੇ ਜਾ ਰਹੇ ਸੀ?
ਅਸੀਂ ਗੱਡੀ ਸੀਗੇ ਜੀ।
ਅੱਛਾ।
ਉਹਨਾਂ ਨੇ ਮੋਟਰਸਾਈਕਲ ਮੂਹਰੇ ਡਿੱਗਿਆ, ਦੇਖ ਕੇ ਅਸੀਂ ਚੱਕਣ ਲੱਗ ਗਏ ਵੀ ਸੱਟਾਂ ਵੱਜੀਆਂ ਬੰਦੇ ਦੇ। ਉਹਨੂੰ ਚੱਕਦੇ ਚੱਕਦੇ ਪਿੱਛੋਂ ਆ ਕੇ ਚੁੰਬੜ ਗਏ।
ਜਿਹੜੇ ਗਿਰੇ ਹੋਏ ਸੀ ਉਹਨਾਂ ਦੇ ਬੰਦੇ ਸੀਗੇ ਉਹਨਾਂ?
ਉਹਨਾਂ ਦੇ ਬੰਦੇ ਸੀਗੇ ਜੀ, ਉਹਨਾਂ ਦੇ ਬੰਦੇ ਸੀਗੇ।
ਤੇ ਕੀ ਕੀ ਲੈ ਗਏ ਸਮਾਨ ਤੁਹਾਡੇ ਤੋਂ?
ਸਮਾਨ ਜੀ ਕੈਸ਼ ਸੀਗਾ, ਕੈਸ਼ ਲੈ ਗਏ। ਦੋ ਆਪਣੇ ਮੋਬਾਇਲ ਸੀ, ਉਹ ਲੈ ਗਏ।
ਤੇ ਕਿੰਨਾ ਕੈਸ਼ ਸੀਗਾ?
ਕੈਸ਼ ਹੋਊਗਾ ਜੀ ਦੋਨਾਂ ਜਾਣਿਆਂ ਕੋਲੇ, ਸਾਡੇ ਕੋਲੇ 40-45 ਹਜ਼ਾਰ ਰੁਪਈਆ।
ਤੇ ਕਿੱਦਾਂ ਦੇ ਹਥਿਆਰ?
ਹਥਿਆਰ ਵੈਪਨ ਵੀ ਹੈਗੇ ਸੀਗੇ ਉਹਨਾਂ ਕੋਲੇ।
ਨਹੀਂ, ਪਹਿਲੇ ਤੁਹਾਨੂੰ ਕੁੱਟਮਾਰ ਕੀਤੀ ਉਸ ਤੋਂ ਬਾਅਦ?
ਹਾਂ, ਪਹਿਲਾਂ ਕੁੱਟਮਾਰ ਕਰੀ ਹੈ, ਰਾੜਾਂ ਸੀ ਉਹਨਾਂ ਕੋਲੇ।
ਅੱਛਾ।
ਉਹ ਰਾੜਾਂ ਮਾਰੀਆਂ ਪਹਿਲਾਂ ਸਿਰਾਂ ਦੇ ਵਿੱਚ ਸਾਡੇ, ਅਤੇ ਉਦੋਂ ਬਾਅਦ ਦੇ ਵਿੱਚ ਫਿਰ ਵੈਪਨ ਕੱਢ ਲਏ ਉਹਨਾਂ ਨੇ।
ਮੈਟਰ ਅਸੀਂ ਜਾ ਰਹੇ ਸੀਗੇ, ਤਕਰੀਬਨ 200 ਮੀਟਰ ਤੋਂ ਅਸੀਂ ਦੇਖਿਆ ਵੀ ਮੋਟਰਸਾਈਕਲ ਯਾਨੀ ਕਿ ਗਿਰਿਆ ਸਾਡੇ ਸਾਹਮਣੇ। ਅਸੀਂ ਅੱਗੇ ਜਾ ਕੇ ਵੀ ਸੱਟ ਨਾ ਲੱਗੀ ਹੋਵੇ, ਜਦੋਂ ਜਾ ਕੇ ਚੱਕਣ ਲੱਗੇ, ਇੰਨੇ ਨੂੰ ਪਿੱਛੋਂ ਚਾਰ ਪੰਜ, ਪੰਜ ਛੇ ਬੰਦੇ ਸੀਗੇ ਅਤੇ ਉਹਨਾਂ ਨੇ ਬਸ ਦੜ ਦੜ ਮਾਰਨਾ ਸ਼ੁਰੂ ਕਰਤਾ ਜੀ। ਮਾਰ ਕੇ ਸਾਡੇ ਤੋਂ ਪੇਮੈਂਟ ਸਾਰੀ ਖੋਹ ਲਈ, ਠੀਕ ਹੈ ਜੀ, ਮੇਰਾ ਪਰਸ ਵੀ ਲੈ ਗਏ ਅਤੇ ਉਹਨਾਂ ਦੀ ਪਰਸ 'ਚੋਂ ਪੇਮੈਂਟ ਕੱਢ ਕੇ ਲੈ ਗਏ ਬਸ। ਇਸ ਤੋਂ ਬਾਅਦ ਸਾਨੂੰ ਨਹੀਂ, ਯਾਨੀ ਅਸੀਂ ਤਾਂ ਬੌਂਦਲ ਗਏ, ਸਾਨੂੰ ਨਹੀਂ ਪਤਾ ਵੀ ਕੀ ਹੋਇਆ ਕੀ ਨਹੀਂ ਹੋਇਆ। ਸਾਨੂੰ ਨਾ ਹੀ ਉੱਥੇ ਕੋਈ ਬੰਦਾ ਦਿਖਿਆ ਵਾ, ਕਿਉਂਕਿ ਬਿਲਕੁਲ ਰਸਤਾ ਸੁੰਨਸਾਨ ਸੀਗਾ ਜੀ।
ਸੱਟਾਂ ਲੱਗੀਆਂ ਨੇ, ਕਿੰਨੀ ਕੁ ਦੇਰ ਬਾਅਦ, ਕਿੰਨੀ ਕੁ ਦੇਰ ਉੱਥੇ ਤੁਸੀਂ ਪਏ ਰਹੇ ਹੋ?
ਯਾਨੀ ਕਿ ਮੇਰੇ ਹਿਸਾਬ ਨਾਲ 15-20 ਮਿੰਟ, ਅੱਧਾ ਘੰਟਾ, ਯਾਨੀ ਸਾਨੂੰ ਨਹੀਂ ਪਤਾ ਹੈਗਾ, ਯਾਨੀ ਕਿ ਤੁਸੀਂ ਯਕੀਨ ਮੰਨੋ ਵੀ ਅਸੀਂ ਬੌਂਦਲ ਗਏ ਸੀਗੇ ਬਿਲਕੁਲ।
ਰਾਹਗੀਰ ਕੋਲੋਂ ਲੰਘਦੇ ਪਏ ਸੀਗੇ ਕੋਈ?
ਨਹੀਂ, ਕੋਈ ਨਹੀਂ, ਕੋਈ ਰਾਹਗੀਰ ਨਹੀਂ ਆਇਆ ਜੀ ਉਨੀ ਦੇਰ।
ਉਨੀ ਦੇਰ ਤੁਸੀਂ ਉੱਥੇ ਹੀ ਪਏ?
ਹਾਂਜੀ, ਅਸੀਂ ਯਾਨੀ ਕਿ ਜਦੋਂ ਗੱਡੀ ਲੈ ਕੇ ਚਲੇ ਗਏ ਫਿਰ ਹਾਰ ਕੇ ਆਫਟਰ ਆਲ, ਠੀਕ ਹੈ। ਅਸੀਂ ਕਈ ਵਾਰੀ ਬੰਦਿਆਂ ਨੂੰ ਫੋਨ ਵੀ ਕਿਹਾ ਵੀ ਮਾੜਾ ਫੋਨ ਕਰਾ ਦਿਓ, ਹਰੇਕ ਬੰਦਾ ਡਰ ਰਿਹਾ ਸੀਗਾ ਵੀ ਹਾਂ ਫੋਨ ਨਹੀਂ ਕਰਾਉਣਾ ਹੈਗਾ।
ਨਹੀਂ ਨਹੀਂ, ਉਸ ਘਟਨਾ ਉੱਥੇ ਜਿੱਥੇ ਘਟਨਾ ਹੋਈ ਹੈ?
ਜੀ ਉੱਥੇ ਕੋਈ ਨਹੀਂ ਸੀਗਾ ਜੀ। ਅਸੀਂ ਅੱਗੇ ਜਾ ਕੇ ਯਾਨੀ ਕਿ ਤਕਰੀਬਨ ਕਈ ਬੰਦੇ ਮਿਲੇ ਸਾਨੂੰ, ਅਸੀਂ ਫੋਨ ਮੰਗਿਆ, ਕਿਸੇ ਨੇ ਫੋਨ ਨਹੀਂ ਦਿੱਤਾ, ਕੋਈ ਕਹਿੰਦਾ ਬੈਲੈਂਸ ਨਹੀਂ ਹੈਗਾ, ਕੋਈ ਕੁਛ।
ਬਸ ਉਸ ਤੋਂ ਬਾਅਦ ਜਾਣੀ ਕਿ ਇੱਕ ਬੰਦੇ ਨੇ, ਅਸੀਂ ਮੋਬਾਈਲਾਂ ਵਾਲੀ ਦੁਕਾਨ 'ਤੇ ਗਏ, ਉਹਨੇ ਫੋਨ ਦਿੱਤਾ, ਫਿਰ ਅਸੀਂ ਜਾਣੀ ਕਿ ਇਹਨਾਂ ਨੂੰ ਫੋਨ ਕੀਤਾ, ਇਹ ਆ ਗਏ।
ਫਿਲਹਾਲ ਘਟਨਾ ਦੀ ਸੂਚਨਾ ਸਮਰਾਲਾ ਥਾਣੇ ਦੇ ਵਿੱਚ ਦਿੱਤੀ ਗਈ ਹੈ ਤੇ ਪੁਲਿਸ ਨੇ ਜ਼ਖਮੀਆਂ ਦੇ ਬਿਆਨ ਦਰਜ ਕਰ ਲਏ ਨੇ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਹ ਘਟਨਾ ਹੁਣ ਜਿਹੜਾ ਕੁਛ ਇਹਨਾਂ ਦੇ ਨਾਲ ਹੋਇਆ ਜੀ, ਸਾਡਾ ਤਾਂ ਇਹੀ ਹੈ ਵੀ ਕਿਸੇ ਹੋਰ ਨਾਲ ਨਾ ਹੋਵੇ। ਹਾਲਾਤ ਨੇ ਜਿਹੜੇ ਉਹਨਾਂ ਨੂੰ ਕਾਬੂ ਕਰਨ ਲਈ ਜਿੱਥੇ ਵੀ ਇਹ ਜਿਹੜੇ ਸਥਾਨ 'ਤੇ ਜਿਹੜੀ ਇਹ ਘਟਨਾ ਵਾਪਰੀ ਆ ਜੀ, ਜਾ ਕੇ ਆਪਣੇ ਜਿਹੜਾ ਖੰਨੇ ਤੋਂ ਖਮਾਣੋ ਨੂੰ ਰਸੂਆ ਜਾਂਦਾ ਅਤੇ ਜਿੱਥੇ ਘਟਨਾ ਵਾਪਰੀ ਆ, ਜਿਹੜਾ ਸੰਬੰਧਿਤ ਅਧਿਕਾਰੀ ਨੇ, ਜਿਹੜਾ ਪ੍ਰਸ਼ਾਸਨ ਆ ਜਿਹੜਾ, ਉਹ ਬਣਦੀ ਜਿਹੜੀ ਕਾਰਵਾਈ ਆ ਉਹ ਜ਼ਰੂਰ ਅਮਲ ਦੇ ਵਿੱਚ ਲਿਆਉਣਗੇ ਤਾਂ ਕਿ ਕੱਲ੍ਹ ਨੂੰ ਕਿਸੇ ਦੇ ਨਾਲ ਕੋਈ ਇੱਦਾਂ ਦਾ ਜਿਹੜਾ ਹਾਦਸਾ ਉਹ ਨਾ ਵਾਪਰੇ। ਜਿਹੜੀ ਘਟਨਾ ਜੇਕਰ ਇਹਨਾਂ ਦੇ ਜਿਹੜੇ ਇਹਨਾਂ ਦੇ ਦੱਸਣ ਦੇ ਅਨੁਸਾਰ ਇਹਨਾਂ ਕੋਲੇ ਵੀ ਦੱਸਿਆ ਵੀ ਉਹਨਾਂ ਕੋਲੇ ਅਸਲਾ ਵੀ ਸੀਗਾ, ਹਥਿਆਰ ਵੀ ਸੀਗੇ। ਕੱਲ੍ਹ ਨੂੰ ਰੱਬ ਨਾ ਕਰੇ, ਦੇਖੋ ਬੱਚਿਆਂ ਵਾਲੇ ਨੇ, ਪਰਿਵਾਰ ਵਾਲੇ ਨੇਗੇ, ਕੱਲ੍ਹ ਨੂੰ ਇਹਨਾਂ ਨਾਲ ਕੋਈ ਉਨੀ ਇੱਕੀ ਗੱਲਬਾਤ ਹੋ ਜਾਂਦੀ ਤਾਂ ਪਿੱਛੇ ਪਰਿਵਾਰ ਜਿਹੜਾ ਉਹ ਸਾਰਾ ਰੁਲ ਜਾਣਾ ਸੀਗਾ। ਹੋਰ ਜਾਣਕਾਰੀ ਲਈ ਦੱਸਣਾ ਚਾਹੁੰਦਾ ਜੀ, ਇਹ ਨਗਰ ਪਿੰਡ ਸਿਉੜਾ ਸਾਹਿਬ ਤੋਂ ਨੇ ਜੀ ਦੋਨੇ, ਜਿਹੜੇ ਵੀ ਇੱਕ ਲਸਾੜੇ ਤੋਂ ਹੈ ਜੀ ਨਾਲ ਆਪਣੇ ਜਿਹੜੇ ਦੋਨੇ ਆਦਮੀ ਨੇਗੇ। ਇਹਨਾਂ ਦੇ ਸੱਟਾਂ, ਫੋਨਾਂ ਦੀ ਦੁਕਾਨ ਆ ਇਹਨਾਂ ਦੀ ਆਪਣੀ, ਦੁਕਾਨ ਦੇ ਲਈ ਆਪਣਾ ਕੋਈ ਸ਼ਾਪਿੰਗ ਦੇ ਲਈ ਆਪਣਾ ਦੁਕਾਨਦਾਰੀ ਦਾ ਸਮਾਨ ਲੈਣ ਚੱਲੇ ਸੀਗੇ ਕੁਛ, ਅਤੇ ਉੱਥੇ ਜਿਹੜੀ ਇਹ ਘਟਨਾ ਵਾਪਰੀ ਆ ਜਿਹੜੀ, ਇਹ ਬਹੁਤ ਨਿੰਦਣਯੋਗ ਆ ਜੀ। ਜਿਹੜਾ ਇਹ ਹਾਲਾਤਾਂ ਦੇ ਜਿਹੜਾ ਕਾਬੂ ਕਰਨ ਲਈ ਜਿਹੜੇ ਸੰਬੰਧਿਤ ਅਧਿਕਾਰੀ ਨੇ, ਜਿਹੜਾ ਜਿਨ੍ਹਾਂ ਦੇ ਸੰਬੰਧਿਤ ਦੇ ਵਿੱਚ ਏਰੀਆ ਜਿਹੜਾ ਉਹ ਪੈਂਦਾ ਜਿਹੜਾ, ਉਹ ਉਹਨਾਂ ਨੂੰ ਜਿਹੜੀ ਸਖਤ ਤੋਂ ਸਖਤ ਜਿਹੜੀ ਬਣਦੀ ਕਾਰਵਾਈ ਆ, ਉੱਥੇ ਦੇ ਜਿਹੜੇ ਇਲਾਕੇ ਦੇ ਜਿਹੜੇ ਹੋਰ CCTV ਕੈਮਰੇ ਨੇ ਜਿਹੜੇ, ਉਹ ਖੰਗਾਲ ਕੇ ਜਿਹੜੀ ਉਹਨਾਂ ਦੀ ਤਫਤੀਸ਼ ਜਿਹੜੀ ਆ ਉਹ ਪੂਰੀ ਜੰਗੀ ਪੱਧਰ 'ਤੇ ਜਿਹੜੀ ਕੀਤੀ ਜਾਵੇ।
Jagbani ਟੀਵੀ ਲਈ ਹਰੀਸ਼ ਬਠਲਾ ਦੀ ਰਿਪੋਰਟ।